ਜਦੋਂ ਮਿੱਤਰੋ ਤੁਹਾਡਾ ਜਾਨਵਰ ਚਾਹੇ ਘੰਟਾ ਉੱਡਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ ਐਨ ਆਰ I ਭਰਾਵਾਂ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਸੋ ਬਈ ਅੱਜ ਇੱਕ ਤਾਂ ਪੱਥਰ ਡਾਈ ਕਿਵੇਂ ਬਣਾਉਣੀ ਆ ਤੇ ਕਿਵੇਂ ਲਾਉਣੀ ਆ ਉਹ ਦੱਸਾਂਗੇ। ਤੇ ਇੱਕ ਕਈ ਭਰਾਵਾਂ ਦੇ ਨਾ ਮੇਰੇ ਕੋਲ ਮੈਸੇਜ ਆਈ ਜਾਂਦੇ ਸੀ ਵੀ ਬਈ ਹਰੀਆਂ ਪਿੱਠਾਂ ਜਾਨਵਰ ਨਾ ਜਿਹੜੇ ਉੱਡਦੇ ਨੇ ਤੇ ਉਹ ਹਰੀਆਂ ਪਿੱਠਾਂ ਮਾਰਦੇ ਨੇ, ਠੀਕ ਹੈ, ਉਹਦਾ ਇਲਾਜ ਦੱਸਾਂਗੇ ਬਾਈ ਤੇ ਕੁਛ ਕੁ ਹੋਰ ਵੀ ਗੱਲਾਂ ਕਰਾਂਗੇ। ਸੋ ਵੀਡੀਓ ਬਾਈ ਬਣ ਕੇ ਪੂਰੀ ਦੇਖਿਓ। ਤੇ ਅੱਜ ਆਪਾਂ ਕੱਢੇ ਸੀਗੇ ਬੱਚੇ, ਸ਼ੁਰੂਆਤ ਜੀ ਤਾਂ ਕਰ ਲਈ, ਕੱਢਣ ਲੱਗ ਗਏ ਬੱਚੇ, ਤੇ ਕਿਉਂਕਿ ਅਪ੍ਰੈਲ 'ਚ ਬਾਜ਼ੀਆਂ ਨੇ ਆਪਣੀਆਂ ਤੇ ਹੁਣ ਬੱਚੇ ਕੱਢਣ ਲੱਗਾਂਗੇ। ਇੱਕ ਬੱਚਾ ਅੱਜ ਗਾਇਬ ਵੀ ਹੋ ਗਿਆ, ਰੱਬ ਜਾਣੇ ਕਿੱਧਰ ਨੂੰ ਵਗ ਗਿਆ ਜਾਂ ਬਹਿਰੀ ਪੈ ਗਈ, ਕਿਉਂ ਬਹਿਰੀ ਬਾਹਲੀ ਪੈਂਦੀ ਆ ਬਈ ਆਹ ਟਾਈਮ 'ਚ। ਸੋ ਬਾਕੀ ਤੁਹਾਨੂੰ ਵੀਡੀਓ ਵੀ ਬਈ ਸ਼ੇਅਰ ਕਰਿਆ ਕਰਾਂਗੇ ਤੁਹਾਡੇ ਨਾਲ, ਬੱਚਿਆਂ ਦੀ ਕਿਵੇਂ ਉੱਡਦੇ ਨੇ ਜਾਂ ਕਿਵੇਂ ਕੱਢਦੇ ਆ ਨਾ, ਛਤਰੀਆਂ 'ਤੇ ਲਾਏ ਨੇ, ਕਿੰਨਾ ਕੁ ਉੱਡਦੇ ਨੇ ਜਾਂ ਕੀ ਗੱਲਬਾਤ ਆ, ਸਾਰੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਵੀਡੀਓ ਭਰਾ ਬਣ ਕੇ ਪੂਰੀ ਦੇਖਿਆ ਕਰੋ। ਆ ਜਾਓ ਹੁਣ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਆਹ ਹੈ ਬਈ ਪੱਥਰ ਡਾਈ, ਠੀਕ ਹੈ, ਇਹਦਾ ਤੁਹਾਨੂੰ ਪਤਾ ਹੀ ਆ ਨਾ, ਕੰਚ ਦੀ ਸ਼ੀਸ਼ੀ ਚ ਆਉਂਦੀ ਆ। ਹੁਣ ਇਹਨੂੰ ਆਪਾਂ ਕੁੱਟਾਂਗੇ, ਕੁੱਟ ਕੇ ਤੇ ਇਹਨੂੰ ਬਰੀਕ ਪਾਊਡਰ ਕਰਾਂਗੇ ਤੇ ਕਰਦੇ ਆ ਤੁਹਾਡੇ ਨਾਲ ਸ਼ੇਅਰ। ਸੋ ਆਹ ਮਿੱਤਰੋ ਕਰ ਲਈ ਆਪਾਂ ਪਾਊਡਰ, ਠੀਕ ਹੈ। ਇਹਦੇ 'ਚ ਹੁਣ ਕਿਵੇਂ ਪਾਉਣਾ, ਕਿੰਨਾ ਪਾਉਣਾ, ਇਹ ਦਿਖਾਉਣਾ ਤੁਹਾਨੂੰ। ਆਹ ਮਿੱਤਰੋ ਹਾਈਡਰੋਜਨ, ਠੀਕ ਆ, ਤੇ ਆਹ ਹੈ ਸ਼ੈਂਪੂ। ਸ਼ੈਂਪੂ ਪਾਉਣਾ ਆਪਾਂ ਵਿੱਚ ਥੋੜ੍ਹਾ ਜਿਹਾ, ਠੀਕ ਹੈ। ਸ਼ੈਂਪੂ ਨਾਲ ਬਾਈ ਪਰ ਨਹੀਂ ਖਰਾਬ ਹੁੰਦੇ, ਸਿਲਕੀ ਹੋਈ ਰਹਿੰਦੇ ਨੇ, ਜੁੜਦੇ ਜੇ ਨਹੀਂ, ਠੀਕ ਹੈ। ਚਲੋ ਤੇ ਹੁਣ ਪਾਉਣੇ ਆਪਾਂ ਹਾਈਡਰੋਜਨ। ਹਾਈਡਰੋਜਨ ਲਈ ਪਾ ਮਿੱਤਰੋ, ਆ ਲੱਗ ਰਿਹਾ ਆਪਾਂ ਨੂੰ ਘੋਲਣ।
ਇਹਨੂੰ ਪਹਿਲਾਂ ਥੋੜ੍ਹਾ ਜਿਹਾ ਟਾਈਮ ਨਾ ਚੰਗੀ ਤਰ੍ਹਾਂ ਘੋਲ ਲਿਓ ਵੀਰੇ, ਠੀਕ ਹੈ। ਉਸ ਤੋਂ ਬਾਅਦ ਲਾਉਣਾ ਸ਼ੁਰੂ ਕਰਿਓ। ਆਹ ਦੇਖੋ, ਇਹ ਕਾਲਾ ਰੰਗ ਫੜਨ ਲੱਗ ਗਈ ਨਾ ਆਪੀ, ਠੀਕ ਹੈ। ਲੈ ਮਿੱਤਰੋ, ਆਹ ਲਈ ਬਣਾ, ਆਹ ਬਣ ਗਈ, ਠੀਕ ਹੈ। ਤੇ ਆਹ ਦੇਖੋ, ਆਹ ਚੜ੍ਹ ਗਈ, ਠੀਕ ਆ। ਪੰਜ ਦਸ ਮਿੰਟ ਇਹਨੂੰ ਰੱਖਿਆ ਸੀ ਪਹਿਲਾਂ, ਦੇਖਿਆ ਲਾ ਕੇ ਫੰਗ ਤੇ। ਤੇ ਆਜੋ ਹੁਣ ਕਰਦੇ ਹਾਂ ਆਪਾਂ ਸ਼ੁਰੂ, ਨਾਲੇ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ, ਠੀਕ ਹੈ। ਪਹਿਲਾਂ ਲਾਵਾਂਗੇ ਆਪਾਂ ਇਸੇ ਬੱਚੇ ਤੇ, ਠੀਕ ਹੈ। ਕਈ ਭਰਾ ਬਈ ਕਹਿ ਵੀ ਦਿੰਦੇ ਨੇ, ਕਹਿੰਦੇ ਪੱਥਰ ਡਾਈ ਇੰਨੀ ਉਹ ਹੈ ਕਿ ਵੀ ਫੁੱਲ ਗਰਮੀ 'ਚ ਜੇ ਜਾਨਵਰ ਛੱਡਦੇ ਆ ਮਚਾਉਂਦੀ ਆ, ਜੇ ਆ ਉਹ ਹੈ, ਠੀਕ ਹੈ ਬਈ। ਲਾਉਣੀ ਤਾਂ ਆਪਾਂ ਉੱਤੇ ਪਰਾਂ ਤੇ ਆ, ਉਰੋਂ ਸਾਰੀ ਬੋਤਲ ਕਰਨੀ ਆ ਇਹ। ਇਹਦਾ ਬਈ ਛੇਤੀ ਉਤਰਦੀ ਆਤਰਦੀ ਨਹੀਂ ਇਹ। ਜੇ ਤੁਹਾਨੂੰ ਐਂ ਲੱਗਿਆ ਨਾ ਵੀ ਸਾਬਣ ਨਾਲ ਧੋ ਲਾਂਗੇ ਉਤਰ ਜੂਗੀ ਰੰਗ ਵਾਂਗੂ, ਬਈ ਪੱਕਾ ਹੁੰਦਾ ਜੁਗਾੜ ਇਹਦਾ, ਛੇਤੀ ਲਹਿੰਦਾ ਲੂੰਦਾ ਨਹੀਂ। ਵਾਹਿਗੁਰੂ। ਤੇ ਇੱਕ ਗੱਲ ਆਪਾਂ ਕਰਦੇ ਸੀਗੇ ਬਈ, ਕਈ ਭਰਾਵਾਂ ਦੇ ਨਾ ਮੈਨੂੰ ਕਮੈਂਟ ਆਏ ਸੀਗੇ ਹਰੀਆਂ ਬਿੱਠਾਂ ਦੇ, ਠੀਕ ਹੈ, ਵੀ ਹਰੀਆਂ ਬਿੱਠਾਂ ਆਪਣੇ ਜਾਨਵਰ ਨਾ ਬਾਹਲੀਆਂ ਮਾਰਦੇ ਨੇ, ਠੀਕ ਹੈ, ਜਿਹੜੇ ਉੱਡੀ ਜਾਂਦੇ ਨੇ। ਉਹਨਾਂ ਵਾਸਤੇ ਬਈ ਤੁਸੀਂ ਕੀ ਕਰਨਾ, ਦਹੀਂ ਲੈ ਲਿਓ, ਵਧੀਆ ਦਹੀਂ, ਠੀਕ ਆ, ਘਰ ਦੀ ਹੋਵੇ ਤਾਂ ਬਾਹਲੀ ਚੰਗੀ ਗੱਲ ਆ, ਨਹੀਂ ਦੁਕਾਨ ਤੋਂ ਲੈ ਲਿਓ। ਲੈ ਕੇ ਤੇ ਉਹਨੂੰ ਨਾ ਕਿਸੇ ਪੋਲਾ ਕੱਪੜਾ, ਜਿਵੇਂ ਮਲਮਲ ਦਾ ਹੁੰਦਾ ਕੱਪੜਾ ਹੈ ਨਾ, ਉਹ ਕੱਪੜਾ ਲੈ ਲਿਓ। ਉਹਦੇ 'ਚ ਵੀਰੇ ਕਿਸੇ ਚੀਜ਼ 'ਤੇ ਟੰਗ ਦਿਓ, ਠੀਕ ਹੈ, ਟੰਗ ਕੇ ਉਹਨੂੰ ਛੱਡ ਦਿਓ ਵੀ ਉਹ ਪਈ ਰਹੇ, ਉਹਦਾ ਪਾਣੀ ਨਿਕਲੇ ਜਮਾਂ, ਜਿਵੇਂ ਪਨੀਰ ਦਾ ਕੱਢਦੇ ਹੁੰਦੇ ਆ, ਠੀਕ ਹੈ। ਉਹ ਇੱਕ ਦਿਨ ਪਈ ਰਹੂਗੀ, ਉਹਦਾ ਪਾਣੀ ਨਿਕਲ ਜੂਗਾ ਅਤੇ ਉਦੋਂ ਬਾਅਦ ਆਪ ਵੀ ਹੱਥ ਨਾਲ ਘੁੱਟ ਕੇ ਉਹਦਾ ਪਾਣੀ ਕੱਢ ਦਿਓ। ਕੱਢ ਕੇ ਜਿਵੇਂ ਪਨੀਰ ਜਿਹਾ ਹੁੰਦਾ ਐ ਬਣ ਜੂਗੀ। ਉਹਦੇ ਵਿੱਚ ਵੀਰੇ ਜਿਹੜੀ ਨਿਊਰੋਬੋਨ ਫੋਰਟ ਦੀ ਗੋਲੀ ਆਉਂਦੀ ਹੈ, ਠੀਕ ਹੈ, ਨਿਊਰੋਬੋਨ ਫੋਰਟ ਦੀ ਗੋਲੀ ਪਾ ਕੇ ਅਤੇ ਉਹਦੀਆਂ ਬਰੀਕ ਬਰੀਕ ਨਾ ਗੋਲੀਆਂ ਬਣਾ ਕੇ ਲਿਓ, ਗੋਲੀਆਂ ਬਣਾ ਕੇ ਰੱਖ ਲਿਓ। ਅਤੇ ਜੇ ਨਾ ਰੱਖੀਆਂ ਜਾਣ ਤਾਂ ਬੇਸ਼ੱਕ ਚਾਹੇ ਥੋੜ੍ਹਾ ਜਿਹਾ ਆਟਾ ਪਾ ਲਿਓ, ਪਾ ਕੇ ਉਹਦੀਆਂ ਗੋਲੀਆਂ ਬਣਾ ਕੇ ਰੱਖ ਲਿਓ ਬਈ। ਜਾਨਵਰ ਨੂੰ ਸ਼ਾਮ ਨੂੰ ਜਦੋਂ ਖੁਰਾਕ ਖਰੂਕ ਖਾ ਗਏ, ਠੀਕ ਹੈ, ਖਾ ਕੇ ਬਹਿ ਗਏ, ਉਦੋਂ ਬਾਅਦ ਉਹ ਇੱਕ ਇੱਕ ਗੋਲੀ ਦੇ ਕੇ ਅਤੇ ਪੰਜ ਸੱਤ ਐਮ ਐਲ ਪਾਣੀ ਦੇ ਕੇ, ਠੀਕ ਹੈ, ਬਿਠਾ ਦਿਓ ਰਾਤ ਨੂੰ। ਅਤੇ ਬਾਈ ਦੋ ਦਿਨਾਂ 'ਚ ਹੀ ਰਿਜ਼ਲਟ ਦੇਖ ਲਿਓ, ਹਰੀਆਂ ਬਿੱਠਾਂ ਸਭ ਸੈੱਟ ਹੋ ਜਾਣਗੀਆਂ। ਇਹ ਪੈਂਦੀਆਂ ਕਾਹਦੇ ਕਾਰਨ ਆ? ਸੁੱਕੇ kabutar ਹੁੰਦੇ ਆ ਬਾਈ, ਤੁਸੀਂ ਸਾਂਭਦੇ ਨਹੀਂ ਆਉਂਦਿਆਂ ਨੂੰ। ਜੇ ਤੁਸੀਂ kabutar ਚੱਜ ਨਾਲ ਸਹੀ ਸਾਂਭਿਆ ਹੋਊਗਾ ਬਈ, ਜਾਨਵਰ ਖਰਾਬ ਹੁੰਦਾ ਹੀ ਨਹੀਂ, ਗਰਮੈਸ਼ ਉਹਦੇ ਪੈਂਦੀ ਹੋਈ ਨਹੀਂ। ਬਸ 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 ਬਸ, ਡਰਾਇਰ ਚੱਕ, ਠੀਕ ਹੈ, ਉਹਦੇ ਗਰਮੈਸ਼ ਪਵੇ ਹੀ ਨਾ। ਬਸ ਐਂ ਉੱਪਰ ਲਈ ਇਕੱਲਾ ਚਲਾਉਣਾ।
ਇਹ ਆਪਣਾ ਕਾਲਗਾਂਤਾ ਬੱਚਾ ਬਈ, ਵਾਹਿਗੁਰੂ ਸੁੱਖ ਰੱਖੇ, ਜੇ ਵਧੀਆ ਇਹ ਚੱਲ ਪਿਆ ਨਾ ਤਾਂ ਇਹਨੂੰ ਛੱਡਾਂਗੇ ਅਪ੍ਰੈਲ ਵਾਲੀਆਂ ਬਾਜੀ ਆਪਾਂ। ਉਹ ਸਾਰੀਆਂ ਅਪਡੇਟਾਂ ਬਸ ਬੰਦ ਕਰ ਦੇ, ਬਸ ਬਸ ਅਪਡੇਟਾਂ ਤੁਹਾਨੂੰ ਸਾਰੀਆਂ ਦੇਵਾਂਗੇ ਅਸੀਂ ਉੱਪਰ ਨੂੰ। ਨਿਕਲ ਗਿਆ ਸੀ ਓਏ ਪਾਵਲੋ, ਠੀਕ ਹੈ। ਇੱਕ ਤਾਂ ਇਹ ਹੋ ਗਿਆ ਬਈ, ਦੂਜਾ ਸਾਂਭਣ ਦਾ। ਜਦੋਂ kabutar ਤੁਸੀਂ ਘਰੇ ਕੱਢ ਲਿਆ ਮਿੱਤਰੋ, ਜਦੋਂ ਮਿੱਤਰੋ ਤੁਹਾਡਾ ਜਾਨਵਰ ਚਾਹੇ ਘੰਟਾ ਉੱਡਦਾ, ਜਾਨਵਰ ਨੂੰ ਆਏ ਨੂੰ ਪਹਿਲਾਂ ਬਿਠਾਓ, ਬਿਠਾ ਕੇ ਤੇ ਉਹਨੂੰ ਆਪਦੀ ਥਾਂ 'ਤੇ ਬਿਠਾਓ, ਘੱਟੋ ਘੱਟ ਉਹਨੂੰ ਪੰਦਰਾਂ ਮਿੰਟ ਦਿਓ ਸਹੀ ਹੋਣ 'ਤੇ, ਠੀਕ ਹੈ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਜਾਨਵਰ ਆਪਣਾ ਸੈੱਟ ਹੋ ਗਿਆ, ਤੇ ਫੇਰ ਜਾ ਕੇ ਤੁਸੀਂ ਫੇਰ ਜਾ ਕੇ ਤੁਸੀਂ ਉਹਨੂੰ ਪਾਣੀ ਦੀ ਨੋਕ ਲਵਾਉਣੀ ਆ, ਠੀਕ ਹੈ। ਪਹਿਲਾਂ ਇੱਕ ਥੋ ਥੋੜ੍ਹੀ ਜਿਹੀ ਨੋਕ ਲਵਾਓ, ਠੀਕ ਹੈ, ਪਹਿਲਾਂ ਮਾੜੀ ਜਿਹੀ ਨੋਕ ਲਵਾਓ, ਰੂੰ ਲੈ ਕੇ ਦੇਖ ਲੈ, ਝੱਗ ਜੀ ਨਾ ਪਾਇਆ, ਥੱਲੋਂ ਵੀ ਹਿਲਾ ਲਿਆ ਕਰ ਉਹਨੂੰ, ਹਿਲਾ ਕੇ ਭਰਿਆ ਕਰ। ਤੇ ਇੱਕ ਨੋਕ ਲਵਾਓ, ਪੰਜ ਸੱਤ ਮਿੰਟ ਬੈਠਾ ਰਹਿਣ ਦਿਓ, ਉਦੋਂ ਬਾਅਦ ਫੇਰ ਇੱਕ ਨੋਕ ਲਵਾਓ, ਫੇਰ ਬੈਠਾ ਰਹਿਣ ਦਿਓ, ਠੀਕ ਹੈ। ਅਤੇ ਉਦੋਂ ਬਾਅਦ ਉਹਨੂੰ ਫੁੱਲ ਦਿਓ ਪਾਣੀ ਪਿਆ ਪਿਆ ਕੇ ਜਦੋਂ ਉਹ ਆਪਦਾ ਪਾਣੀ ਖਿੱਚ ਗਿਆ, ਖੜਕਾ ਕੇ ਦੇਖੋ ਕੰਨ ਕੋਲੇ ਲਾ ਕੇ ਵੀ ਪਾਣੀ ਖਿੱਚ ਗਿਆ। ਜਦੋਂ ਪਾਣੀ ਖਿੱਚ ਗਿਆ ਮਿੱਤਰੋ, ਫੇਰ ਜਾ ਕੇ ਕਿਤੇ ਬਾਈ ਤੁਸੀਂ ਖੁਰਾਕ ਪਾਓ, ਠੀਕ ਹੈ, ਜੇ ਜਾਨਵਰ ਸਹੀ ਚਲਾਉਣੇ ਨੇ। ਅਤੇ ਜੇ ਬਈ ਉਹੀ ਗੱਲ ਬਸ ਵੀ ਉੱਤੋਂ ਉੱਤੋਂ ਹੀ ਰੱਖਣਾ, ਫਿਰ ਕੋਈ ਚੱਕਰ ਨਹੀਂ ਬਾਈ, ਆਏ ਨੂੰ ਜਿਵੇਂ ਮਰਜ਼ੀ ਪਾਣੀ ਪਿਆਈ ਚੱਲੇ, ਉਹਨੇ ਘਟਣਾ ਹੀ ਘਟਣਾ, ਉਹਨੇ ਵਧਣਾ ਨਹੀਂ ਹੈਗਾ। ਜੇ ਤੁਹਾਨੂੰ ਲੱਗੇ ਵੀ ਉਹ ਜਾਨਵਰ ਵੱਧ ਜੂਗਾ, ਉਹ ਵੱਧਦਾ ਵੁੱਧਦਾ ਨਹੀਂ, ਉਹ ਘਟੂਗਾ, ਠੀਕ ਹੈ। ਸੋ ਮਿੱਤਰ ਪਿਆਰੋ, ਇੰਨੀਆਂ ਕੁ ਗੱਲਾਂ ਆਪਣੀਆਂ ਯਾਦ ਰੱਖਿਓ, ਠੀਕ ਹੈ। ਜਾਨਵਰ ਨੂੰ ਆਏ ਨੂੰ ਜਿਹੜਾ ਤੁਸੀਂ ਸਾਂਭਤਾ, ਉਹਦੇ ਵਰਗੀ ਰੀਸ ਨਹੀਂ, ਠੀਕ ਹੈ। ਸੋ ਲਵ you ਆ ਸਾਰੇ ਭਰਾਵਾਂ ਨੂੰ। ਬਾਕੀ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਵੀ ਇਹ ਕਿਵੇਂ ਲੱਗਿਆ। ਆਹ ਦੇਖੋ, ਠੀਕ ਹੈ, ਮਾਰੀ ਡਰੈ ਤੇ ਜਾਂ ਰੰਗ ਕਿੰਨਾ ਕੁ ਚੜੀ ਆ ਇਹ, ਕਿੰਨੀ ਕੁ ਨਾ, ਤੁਹਾਨੂੰ ਸਾਰਾ ਦਿਖਾਵਾਂਗੇ ਅੱਗੇ।
ਕਰਦੇ ਬੰਦ। ਠੀਕ ਹੈ, ਲਵ you ਆ ਸਾਰੇ ਭਰਾਵਾਂ ਨੂੰ। ਬਸ ਹੁਣ ਵੀਡੀਓ ਨੂੰ ਪੂਰਾ ਧਿਆਨ ਨਾਲ ਸਾਰੀਆਂ ਨੂੰ ਦੇਖ ਲਿਆ ਕਰੋ, ਜਿਹੜੀਆਂ ਡੇਲੀ ਆਉਣਗੀਆਂ, ਸਿੱਖਣ ਨੂੰ ਮਿਲੂਗਾ ਕੁਛ ਨਾ ਕੁਛ।